ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪੀ ਐਸ ਚੌਹਾਨ। ਗੱਲ ਕਰਦਾ ਪੰਜਾਬ ਦੀ, ਬਠਿੰਡੇ ਦੀ, ਇੰਡੀਆ ਦੀ। ਜਦੋਂ ਕਿ ਤਿਉਹਾਰਾਂ ਦਾ ਮੌਕਾ ਆਉਂਦਾ ਹੈ ਤਾਂ ਪ੍ਰਸ਼ਾਸਨ ਵੱਲੋਂ ਹਜ਼ਾਰਾਂ ਕਿਲੋ ਡੁਪਲੀਕੇਟ ਘਿਓ, ਡੁਪਲੀਕੇਟ ਖੋਆ, ਡੁਪਲੀਕੇਟ ਜਿਹੜੀਆਂ ਖਾਣ ਵਾਲੀਆਂ ਵਸਤਾਂ ਪਕੜੀਆਂ ਜਾਂਦੀਆਂ, ਪਰ ਇਸ ਸਾਲ ਸਾਨੂੰ ਪ੍ਰਸ਼ਾਸਨ ਵੱਲੋਂ ਕਿਸੇ ਵੀ ਕ- ਕਿਸਮ ਦੀ ਕੋਈ ਰਿਕਵਰੀ ਦੇਖਣ ਨੂੰ
ਮੈਂ ਕਰਤਾਰ ਸਿੰਘ ਜੌੜਾ, ਨੈਸ਼ਨਲ ਪ੍ਰੈਜ਼ੀਡੈਂਟ, ਅਖਿਲ ਭਾਰਤੀ ਸਵਰਨਕਾਰ ਸੰਘ, ਸਟੇਟ ਪ੍ਰੈਜ਼ੀਡੈਂਟ, ਪੰਜਾਬ ਸਵਰਨਕਾਰ ਸੰਘ, ਸਟੇਟ ਚੇਅਰਮੈਨ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਮੈਂ ਸਾਰੇ ਦੇਸ਼ ਦੇ ਸਵਰਨਕਾਰ, ਜਵੈਲਰ, ਵਪਾਰੀ ਵੀਰਾਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ। ਸਾਡਾ ਹਿੰਦੂ ਧਰਮ ਦੇ ਮੁਤਾਬਕ, ਸਿੱਖ ਧਰਮ ਦੇ ਮੁਤਾਬਕ, ਸਾਡਾ ਹਿੰਦੁਸਤਾਨ ਦੇ ਵਾਸੀਆਂ ਦਾ ਸਭ ਤੋਂ ਪਵਿੱਤਰ, ਸਭ ਤੋਂ ਸਨਮਾਨਯੋਗ ਤਿਉਹਾਰ ਹੈਗਾ ਦੀਵਾਲੀ ਆ ਰਿਹਾ ਹੈ। ਬਹੁਤ ਹੀ ਫੇਮਸ ਤੇ ਬਹੁਤ ਹੀ ਮਹੱਤਵਪੂਰਨ ਤਿਉਹਾਰ ਹੈ ਸਾਡਾ। ਇਸ ਤਿਉਹਾਰ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਸਾਰੇ ਸਮਾਜ ਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈ ਜਾਵੇ, ਹਰ ਤਰ੍ਹਾਂ ਦਾ ਆਪਸ ਦੇ ਵਿੱਚ ਮੇਲ ਮਿਲਾਪ ਬਣਾਇਆ ਜਾਵੇ। ਪਰਮਾਤਮਾ ਅੱਗੇ ਅਰਦਾਸ ਅਰਜ਼ੋਈ ਕਰਦੇ ਹਾਂ ਕਿ ਦੇਸ਼ ਦੇ ਸਾਰੇ ਵਪਾਰੀ, ਜਵੈਲਰ ਵੀਰਾਂ ਨੂੰ ਤਰੱਕੀਆਂ, ਕਾਮਯਾਬੀਆਂ ਮਿਲਣ, ਸੁੱਖ, ਸ਼ਾਂਤੀ, ਖੁਸ਼ੀ ਭਰਿਆ ਜੀਵਨ ਮਿਲੇ, ਬਹੁਤ ਵਧੀਆ ਤਰੱਕੀਆਂ ਤੇ ਆਪਸ ਦੇ ਵਿੱਚ ਮੇਲ ਮਿਲਾਪ, ਏਕਤਾ ਬਣੀ ਰਹੇ।
ਨਹੀਂ ਮਿਲੀ। ਸਾ- ਹਮੇਸ਼ਾ ਹੀ ਤਰ੍ਹਾਂ ਸਾਡੇ ਨਾਲ ਹਿਊਮਨ ਰਾਈਟਸ ਦੇ ਚੇਅਰਪਰਸਨ ਨੇ ਅ, ਗੁਰਮੀਤ ਸਿੰਘ ਸਿੱਧੂ ਜੀ, ਗੱਲਬਾਤ ਕਰਾਂਗੇ ਇਹਨਾਂ ਨਾਲ। ਅ, ਸਰ, ਕੀ ਕਹਿਣਾ ਤੁਹਾਡਾ ਵੀ ਆਏ ਸਾਲ ਦੀਵਾਲੀ ਦੇ ਮੌਕੇ ਜਾਂ ਤਿਉਹਾਰਾਂ ਦੇ ਮੌਕੇ ਲੱਖਾਂ ਅ, ਲੀਟਰ ਯਾਨੀ ਕਿ ਡੁਪਲੀਕੇਟ ਘਿਓ, ਤੇਲ ਤੇ ਫੂਡ ਜਿਹੜੇ ਹੈਗਾ ਫੜਿਆ ਜਾਂਦਾ ਹੈ ਤੇ ਐਤਕੀ ਕੋਈ ਰਿਕਵਰੀ ਨਹੀਂ ਹੋਈ ਜੀ, ਕੀ ਕਹੋਗੇ ਇਹਦੇ ਬਾਰੇ?
ਪਹਿਲਾਂ ਤਾਂ ਚੌਹਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਅਸਲ 'ਚ ਕੀ ਹੈ, ਸਾਡੇ ਜਿਹੜਾ ਸਿਸਟਮ ਹੈ ਪੰਜਾਬ ਸਰਕਾਰ ਦਾ ਬਹੁਤ ਢਿੱਲਾ। ਜਿਹੜੀ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀਆਂ ਦੀਵਾਲੀ 'ਤੇ ਮਠਿਆਈਆਂ ਬਣਦੀਆਂ, ਸਾਰੀਆਂ ਦੁੱਧ ਤੋਂ ਬਣਦੀਆਂ ਹਨ।
ਹਾਂਜੀ ਹਾਂਜੀ।
ਦੁੱਧ ਤੋਂ ਪੈਦਾਵਾਰ ਹੁੰਦੀ ਹੈ, ਦੁੱਧ ਤੋਂ ਖੋਆ ਬਣਦਾ, ਉਸ ਤੋਂ ਹੀ ਬਰਫੀ ਬਣਦੀ ਹੈ, ਉਸ ਤੋਂ ਗੁਲਾਬ ਜਾਮਣ ਬਣਦੀ ਹੈ, ਰਸਗੁੱਲੇ ਬਣਦੇ, ਜੋ ਵੀ ਮਠਿਆਈ ਬਣਦੀ ਹੈ ਦੁੱਧ ਤੋਂ ਬਣਦੀ ਹੈ। ਪਰ ਸਾਡੇ ਪੰਜਾਬ ਦੇ ਵਿੱਚ ਅੱਜ ਦੁੱਧ ਦੀ ਪੈਦਾਵਾਰ ਹੈ ਜਿਹੜੀ ਤੀਹ ਜਾਂ ਚਾਲੀ ਪਰਸੈਂਟ ਹੈ ਅਤੇ ਜਿਹੜੀ ਖਪਤ ਆ ਉਹਦੀ ਸੌ ਪਰਸੈਂਟ ਹੈ। ਅੱਜ ਪੰਜਾਬ ਦੇ ਵਿੱਚ ਪੰਜਾਹ ਪਰਸੈਂਟ ਦੁੱਧ ਆ ਜਿਹੜਾ ਉਹ ਡੁਪਲੀਕੇਟ ਪੰਜਾਬ ਦੇ ਵਿੱਚ ਵਿਕ ਰਿਹਾ ਔਰ ਦੀਵਾਲੀ ਦੇ ਵਿੱਚ ਉਸ ਦੁੱਧ ਦੇ ਉੱਤੋਂ ਸਮਾਨ ਜਿਹੜਾ ਤਿਆਰ ਹੋਣਾ, ਮਠਿਆਈਆਂ ਤਿਆਰ ਹੋਣੀਆਂ ਲੋਕਾਂ ਵਾਸਤੇ। ਔਰ ਮੈਂ ਤਾਂ ਪੰਜਾਬ ਸਰਕਾਰ ਨੂੰ ਅਤੇ ਪ੍ਰਸ਼ਾਸਨ ਬਠਿੰਡਾ ਜਿਹੜਾ ਹੈਲਥ ਹੈਲਥ ਵਿਭਾਗ ਆ, ਉਹਨੂੰ ਇਹੀ ਅਪੀਲ ਕਰੂੰਗਾ ਕਿ ਇਹਦੇ ਉੱਤੇ ਪੂਰਾ ਸਖਤੀ ਨਾਲ ਇਹਦੀ ਪੜਤਾਲ ਕਰਨੀ ਚਾਹੀਦੀ ਹੈ ਔਰ ਜਿਹੜੇ ਨਕਲੀ ਮਠਿਆਈਆਂ ਤਿਆਰ ਕਰਦੇ ਆ ਲੋਕ ਵੱਡੀਆਂ ਵੱਡੀਆਂ ਫੈਕਟਰੀਆਂ ਲਾ ਕੇ, ਉਹਨਾਂ ਦੇ ਉੱਤੇ ਰੇਡ ਕਰਕੇ ਉਹਨਾਂ ਨੂੰ ਸੀਲ ਕਰ ਦੇਣਾ ਚਾਹੀਦਾ। ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖਣਾ ਚਾਹੀਦਾ। ਪਰ ਕੁਛ ਅਫਸਰ ਜਿਹੜੇ ਇਹਨਾਂ ਨਾਲ ਮਿਲੇ ਜੁਲੇ ਹੋਣ ਕਰਕੇ, ਇਸ ਕਰਕੇ ਜਿਹੜਾ ਇਹ ਕੰਮ ਪੂਰੇ ਪੂਰੇ ਵੱਡੇ ਪੱਧਰ 'ਤੇ ਨਹੀਂ ਹੋ ਸਕਦਾ, ਨਹੀਂ ਕਰਦੇ।
ਸਰ ਸਰ ਦੇਖੋ, ਆਏ ਸਾਲ ਜੋ ਦੀਵਾਲੀ ਦਾ ਮੌਕਾ ਹੁੰਦਾ ਜਾਂ ਤਿਉਹਾਰਾਂ ਦਾ ਮੌਕਾ ਹੁੰਦਾ, ਪ੍ਰਸ਼ਾਸਨ ਕਾਫੀ ਰਿਕਵਰੀ ਕਰਦਾ, ਇਸ ਸਾਲ ਕੋਈ ਰਿਕਵਰੀ ਨਹੀਂ ਹੋਈ ਜੀ, ਕੀ ਕਾਰਨ ਇਹਦਾ?
ਇਸ ਸਾਲ ਪਤਾ ਨਹੀਂ, ਸਰਕਾਰ ਨੂੰ ਸਖਤੀ ਨਾਲ ਆਦੇਸ਼ ਦੇਣੇ ਚਾਹੀਦੇ ਆ, ਮਤਲਬ ਜ਼ਿਲ੍ਹਾ ਹੈਲਥ ਅਫਸਰ ਨੂੰ ਵੀ ਇਹ ਇਹਦੇ 'ਤੇ ਕਿਉਂ ਨਹੀਂ ਮਤਲਬ ਸਖਤੀ ਕੀਤੀ ਜਾਂਦੀ? ਜਿਹੜੇ ਸਿਹਤ ਵਿਭਾਗ ਵਾਲੇ ਉਹਨਾਂ ਨੂੰ ਪੂਰੀ ਸਖਤੀ ਨਾਲ ਬਾਜ਼ਾਰ ਦੇ ਵਿੱਚ ਹੁਣ ਪੂਰਾ ਦੁਕਾਨਾਂ ਦੇ ਉੱਤੇ ਜਾ ਕੇ, ਜਿਹੜੇ ਇਹਨਾਂ ਦੇ ਗੋਡਾਊਨ ਜਿੱਥੇ ਫੈਕਟਰੀਆਂ ਜਿੱਥੇ ਮਤਲਬ ਇਹਨਾਂ ਨੇ ਮਠਿਆਈਆਂ ਸਟੋਰ ਕੀਤੀਆਂ ਹੋਈਆਂ, ਉੱਥੇ ਜਾ ਕੇ ਚੈਕਿੰਗ ਕਰਨੀ ਚਾਹੀਦੀ ਹੈ ਇਹਨਾਂ ਨੂੰ ਪੂਰਾ ਪਤਾ ਕਰਕੇ ਵੀ ਕਿੱਥੇ ਕਿੱਥੇ ਲੋਕਾਂ ਨੇ ਕਿਹੜੇ ਕਿਹੜੇ ਦੁਕਾਨਾਂ ਵਾਲਿਆਂ ਨੇ ਕਿੱਥੇ ਕਿੱਥੇ ਮਠਿਆਈਆਂ ਸਟੋਰ ਕੀਤੀਆਂ ਹੋਈਆਂ, ਉਹਦੀ ਚੈਕਿੰਗ ਕਰਨੀ ਚਾਹੀਦੀ, ਉਹਨੇ ਸੈਂਪਲ ਲੈਣੇ ਚਾਹੀਦੇ ਔਰ ਸੈਂਪਲ ਉਹਨਾਂ ਨੂੰ ਚੈੱਕ ਕਰਕੇ ਉਹਨਾਂ ਉਹਦੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਸਰ, ਜਿਵੇਂ ਕਿ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਦੁੱਧ ਦੀ ਜਿਹੜੀ ਖਪਤ ਹੈ, ਮੰਨ ਲਈਏ ਮੰਨ ਲਈਏ ਵੀ ਆਪਣੇ ਇੱਕ ਕੁਇੰਟਲ ਦੁੱਧ ਦੀ ਖਪਤ ਹੈ ਤਾਂ ਪੈਦਾਵਾਰ ਤਾਂ ਹੁੰਦਾ ਸਾਰਾ ਪੰਜਾਹ ਕੁਇੰਟਲ। ਜੇ ਸੌ ਕੁਇੰਟਲ ਦੀ ਪੈਦਾਵਾਰ ਡਿਮਾਂਡ ਹੈ ਤਾਂ ਪੰਜਾਹ ਕੁਇੰਟਲ ਹੀ ਹੁੰਦਾ। ਪੰਜਾਹ ਜਿਹੜਾ ਕੁਇੰਟਲ ਹੈ ਉਹ ਜਿਹੜਾ ਹੁੰਦਾ ਉਹ ਦੁੱਧ ਡੁਪਲੀਕੇਟ ਆ ਰਿਹਾ ਸਰ। ਉਹ ਪਿਛਲੀ ਵਾਰੀ ਕਿੰਨੇ ਵਾਰੀ ਡਿਮਾ ਫੜਿਆ ਗਿਆ ਜਾਂ ਉਹ ਫੜਿਆ ਗਿਆ, ਇਸ ਸਾਲ ਤਾਂ ਬਿਲਕੁਲ ਸਰਕਾਰ ਚੁੱਪ ਹੀ ਬੈਠੀ ਹੈ ਜੀ।
ਉਹ ਤਾਂ ਦੇਖੋ ਜੀ, ਅੱਜ ਵੀ ਇਹ ਸਿਸਟਮ ਚੱਲ ਰਿਹਾ, ਅੱਜ ਵੀ ਉਨੀ ਪੈਦਾਵਾਰ ਦੁੱਧ ਦੀ ਨਹੀਂ ਜਿੰਨੀ ਪੰਜਾਬ ਦੇ ਵਿੱਚ ਖਪਤ ਹੈ। ਖਪਤ ਦੇ ਮੁਤਾਬਕ ਪੂਰਾ ਦੁੱਧ ਦੀ ਪੈਦਾਵਾਰ ਪੰਜਾਬ ਦੇ ਵਿੱਚ ਨਹੀਂ। ਬਾਹਰੋਂ ਮਤਲਬ ਬਾਹਰਲੇ ਲੋਕ ਆ ਕੇ ਪੰਜਾਬ ਦੇ ਵਿੱਚ ਦੁੱਧ ਦੀ ਸਪਲਾਈ ਕਰ ਲਿਆ, ਵੱਡੇ ਵੱਡੇ ਟਰੱਕ ਸ਼ਹਿਰ ਦੇ ਵਿੱਚ ਲੈ ਕੇ ਦੁੱਧ ਘੁੰਮਦੇ ਰਹਿੰਦੇ ਆ। ਇੰਨੇ ਖਰਚੇ ਪੂਰੇ ਕਰਕੇ ਇੰਨਾ ਸਸਤਾ ਦੁੱਧ ਕਿਵੇਂ ਵੇਚ ਰਹੇ ਆ? ਪ੍ਰਸ਼ਾਸਨ ਨੂੰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ। ਜਦੋਂ ਕਿ ਜਿਹੜਾ ਬੰਦਾ ਮੱਝਾਂ ਘਰੇ ਰੱਖ ਕੇ ਦੁੱਧ ਪੈਦਾ ਕਰਦਾ, ਉਹਨੂੰ ਪਤਾ ਵੀ ਦੁੱਧ ਦੀ ਕਿੰਨੀ ਮਤਲਬ ਵੈਲਿਊ ਹੋਣੀ ਚਾਹੀਦੀ ਹੈ। ਪਰ ਜਿਹੜੇ ਪਿਓਰ ਦੁੱਧ ਵੇਚਦੇ ਆ ਮੱਝਾਂ ਵਾਲੇ ਰੱਖਣ ਵਾਲੇ, ਉਹਨਾਂ ਨਾਲੋਂ ਉਹ ਸਸਤੇ ਬਹੁਤ ਪੱਧਰ 'ਤੇ ਘੱਟ ਰੇਟ 'ਤੇ ਮਤਲਬ ਦੁੱਧ ਵੇਚ ਰਹੇ, ਤਾਂ ਉਹ ਬਾਜ਼ਾਰ 'ਚ ਕਿੱਥੋਂ ਲਿਆ ਕੇ ਵੇਚ ਰਿਹਾ, ਕਿਵੇਂ ਵੇਚ ਰਿਹਾ, ਕਿੱਥੋਂ ਦੁੱਧ ਤਿਆਰ ਕਰ ਰਿਹਾ, ਉਹਦੇ ਉੱਤੇ ਸਰਕਾਰ ਨੂੰ ਪੂਰੀ ਸਖਤੀ ਨਾਲ ਉਹ ਟਰੱਕ ਸਵੇਰੇ ਰੋਕ ਕੇ ਜਿਹੜੇ ਦੁੱਧ ਵਾਲੇ ਆਉਂਦੇ ਆ ਸਾਰਿਆਂ ਨੂੰ ਵਾਰੀ ਵਾਰੀ ਮਤਲਬ ਹਫ਼ਤਾਵਾਰ ਉਹਦੀ ਚੈਕਿੰਗ ਰੱਖਣੀ ਚਾਹੀਦੀ ਹੈ। ਹਰ ਹਫ਼ਤੇ ਇਕੱਲੇ ਇਕੱਲੇ ਟਰੱਕ ਦੀ ਵਾਰੀ ਵਾਰੀ ਦੁੱਧ ਜਿਹੜੇ ਲੈ ਕੇ ਆਉਂਦੇ ਉਹਨਾਂ ਦੀ ਸੈਂਪਲ ਲੈਣੇ ਚਾਹੀਦੀ ਹੈ, ਤਾਂ ਕਿ ਸਰਕਾਰ ਲੋਕਾਂ ਦੀ ਜਿਹੜੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ ਅਤੇ ਲੋਕਾਂ ਦੇ ਬੱਚਿਆਂ ਦੇ ਬੱਚਿਆਂ ਦੇ ਆਉਣ ਵਾਲੇ ਲੋਕਾਂ ਦੀ ਸਿਹਤ ਦਾ ਜਿਹੜਾ ਭਵਿੱਖ ਬਾਰੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਮਾਰਕੀਟ ਦੇ ਵਿੱਚ ਆਪਾਂ ਦੇਖਦੇ ਹਾਂ ਸਰ, ਮਾਰਕੀਟ ਦੇ ਵਿੱਚ ਜਿਹੜੀ ਦੁੱਧ ਤੋਂ ਮਠਿਆਈ ਪੈਦਾ ਹੁੰਦੀ ਹੈ, ਘੱਟ ਤੋਂ ਘੱਟ ਵੀ ਸੱਤ ਸੌ ਲੈ ਕੇ ਅੱਠ ਸੌ ਰੁਪਏ ਕਿੱਲੋ ਦੇ ਦਰਮਿਆਨ ਉਹਦਾ ਰੇਟ ਹੈਗਾ, ਜਿਹੜਾ ਓਰੀਜਨਲ ਆਪਾਂ ਤਿਆਰ ਕਰਦੇ ਹਾਂ। ਪਰ ਬਾਜ਼ਾਰ ਦੇ ਵਿੱਚ ਤਾਂ ਦੋ ਦੋ ਸੌ ਰੁਪਏ ਕਿੱਲੋ, ਡੇਢ ਡੇਢ ਸੌ ਰੁਪਏ ਕਿੱਲੋ ਮਠਿਆਈਆਂ ਮਿਲੀ ਜਾਂਦੀਆਂ। ਪ੍ਰਸ਼ਾਸਨ ਨੂੰ ਪਤਾ ਵੀ ਇਹ ਸ਼ਰੇਆਮ ਡੁਪਲੀਕੇਟ ਹੈ, ਇੰਨੀ ਸਸਤੀ ਮਠਿਆਈ ਤਿਆਰ ਕਰਦੇ ਤਾਂ ਆਪਾਂ ਨੂੰ ਪਤਾ ਹੀ ਨਹੀਂ ਕਿੱਥੋਂ ਹੋ ਰਹੀ ਹੈ।
ਜਿਹੜੀ ਮਠਿਆਈ ਇੰਨੀ ਸਸਤੀ ਹੁੰਦੀ ਆ, ਉਹ ਸਿੰਥੈਟਿਕ ਦੁੱਧ ਤੋਂ ਤਿਆਰ ਕੀਤੀ ਜਾਂਦੀ ਹੈ ਔਰ ਲੋਕਾਂ ਦੀ ਸਿਹਤ ਨਾਲ ਸ਼ਰੇਆਮ ਖਿਲਵਾੜ ਕੀਤਾ ਜਾਂਦਾ, ਲੋਕਾਂ ਨੂੰ ਮੌਤ ਦੇ ਰਸਤੇ ਵੱਲ ਧੱਕਿਆ ਜਾਂਦਾ। ਇਸ ਕਰਕੇ ਜਿਹੜਾ ਸਰਕਾਰ ਨੂੰ ਇਹਦੇ ਵਿੱਚ ਜਿਹੜਾ ਪੰਜਾਬ ਡੈਅਰੀ ਵਿਭਾਗ ਆ ਉਹਨੂੰ ਪ੍ਰਫੁੱਲਤ ਕਰਨਾ ਚਾਹੀਦਾ ਔਰ ਜਿਹੜਾ ਨਕਲੀ ਦੁੱਧ ਦੀ ਜਿਹੜੀ ਖ ਉਹਨੂੰ ਵਿਕਰੀ ਉਹਦੀ ਬੰਦ ਕਰਨੀ ਚਾਹੀਦੀ ਹੈ। ਸਰਕਾਰ ਦੇ ਕੁਛ, ਮੈਂ ਸਾਰੇ ਪ੍ਰਸ਼ਾਸਨ ਨੂੰ ਤਾਂ ਨਹੀਂ ਕਹਿੰਦਾ, ਸਰਕਾਰ ਦੇ ਵਿੱਚ ਵੀ ਕੁਛ ਅਧਿਕਾਰੀ ਹੁੰਦੇ ਆ ਜੋ ਇਹਨਾਂ ਨਾਲ ਮਿਲੀ ਭੁਗਤ ਕਰਦੇ ਆ, ਪਰ ਸਾਰੇ ਤਾਂ ਨਹੀਂ ਹੁੰਦੇ, ਬਹੁਤ ਇਮਾਨਦਾਰ ਵੀ ਬਹੁਤ ਨੇ ਜਿਹੜੇ ਇਹਨਾਂ ਇਹਨਾਂ ਲੋਕ ਇਹਦੇ ਇਹਨਾਂ ਚੀਜ਼ਾਂ 'ਤੇ ਕਾਰਵਾਈ ਕਰਦੇ ਆ। ਪਰ ਕੁਛ ਨਾ ਕੁਛ ਵਿੱਚੋਂ ਕੋਈ ਹੁੰਦਾ ਜਿੱਥੇ ਜਿਹਦੀ ਮਤਲਬ ਸ਼ਹਿ ਨਾਲ ਇਹ ਜਿਹੜਾ ਦੁੱਧ ਅਤੇ ਮਠਿਆਈਆਂ ਜਿਹੜੀਆਂ ਨਕਲੀ ਬਾਜ਼ਾਰ ਦੇ ਵਿੱਚ ਵਿਕਦੀਆਂ। ਸਰਕਾਰ ਨੂੰ ਇਹਨਾਂ ਚੀਜ਼ਾਂ ਦੀ ਪੜਤਾਲ ਕਰਨੀ ਚਾਹੀਦੀ ਹੈ।
ਸਰਕਾਰ ਨੂੰ ਸਾਰਾ ਪਤਾ ਹੈ ਵੀ ਕਿਹੜੀ ਦੁਕਾਨ 'ਤੇ ਕਿਹੜਾ ਮਾਲ ਵਿਕ ਰਿਹਾ, ਏ ਟੂ ਜ਼ੈਡ ਪਤਾ ਹੈ, ਏ ਟੂ ਜ਼ੈਡ ਪਤਾ ਵੀ ਕਿੱਥੇ ਕੀ ਵਿਕਦਾ, ਕਿੱਥੇ ਕੀ ਵਿਕਦਾ, ਇਹਨਾਂ ਦੇ ਸੋਰਸ। ਜੇ ਸਾਡੇ ਵਰਗਾ ਕੋਈ ਕੰਪਲੇਂਟ ਵੀ ਕਰਦਾ, ਮੈਂ ਤੁਹਾਨੂੰ ਆਪਦੀ ਕੰਪਲੇਂਟ ਦੀ ਗੱਲ ਕਰਦਾ ਜੀ, ਮੈਂ ਇੱਕ ਕੰਪਲੇਂਟ ਕੀਤੀ ਸੀ ਡੁਪਲੀਕੇਟ ਜਿਹੜਾ ਸਰ੍ਹੋਂ ਦਾ ਤੇਲ ਹੈ, ਜਿਹੜਾ ਉਹ ਉਹਦੀ ਉਹਦੀ ਜੇ ਪੈਦਾਵਾਰ ਦੀ ਗੱਲ ਕਰੀਏ ਤਾਂ ਉਹ ਜੇ ਅਸਲੀ ਜਿਹੜਾ ਸਰ੍ਹੋਂ ਦਾ ਤੇਲ ਹੈ, ਉਹ ਘਰੇ ਇੱਕ ਸੌ ਅੱਸੀ ਰੁਪਏ ਜਾਂ ਇੱਕ ਸੌ ਨੱਬੇ ਰੁਪਏ ਕਿੱਲੋ ਜਾਂ ਲੀਟਰ ਦੇ ਹਿਸਾਬ ਨਾਲ ਪੈਂਦਾ, ਅਤੇ ਉਹ ਡੇਢ ਸੌ ਡੇਢ ਸੌ ਡੇਢ ਸੌ ਰੁਪਏ ਲੀਟਰ, ਇੱਕ ਸੌ ਵੀਹ ਰੁਪਏ ਲੀਟਰ ਗਰੀਬ ਇਲਾਕਿਆਂ 'ਚ ਵੇਚੀ ਜਾਂਦੇ ਆ। ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਇਸ ਗੱਲ ਬਾਰੇ ਵੀ ਉਹ ਉਹਦੇ ਵਿੱਚ ਕੀ ਪਾਇਆ?
ਉਹ ਅੱਜ ਕੱਲ੍ਹ ਅੱਜ ਕੱਲ੍ਹ ਇਸ ਤਰ੍ਹਾਂ ਦੇ ਬਹੁਤ ਕੈਮੀਕਲ ਆਉਂਦੇ ਆ ਜਿਹਦੇ ਨਾਲ ਦੁੱਧ ਵੀ ਤਿਆਰ ਕੀਤਾ ਜਾਂਦਾ, ਜਿਹਦੇ ਨਾਲ ਸਰ੍ਹੋਂ ਦਾ ਤੇਲ ਵੀ ਤਿਆਰ ਕੀਤਾ, ਹੋਰ ਵੀ ਬਹੁਤ ਤਰ੍ਹਾਂ ਦੇ ਰਿਫਾਇੰਡ ਤਿਆਰ ਕੀਤੇ ਜਾਂਦੇ, ਦੇਸੀ ਘਿਓ ਵੀ ਤਿਆਰ ਕੀਤਾ ਜਾਂਦਾ। ਪਹਿਲਾਂ ਇੱਕ ਵਾਰੀ ਸਰਕਾਰ ਨੇ ਬਠਿੰਡੇ ਹੀ ਮਤਲਬ ਬੀਕਾਨੇਰ ਤੋਂ ਗਊਆਂ ਦਾ ਘਿਓ ਕਹਿ ਕੇ ਜਿਹੜਾ ਇੱਥੇ ਆਉਂਦਾ ਸੀ, ਉਹ ਕਾਫੀ ਉਹਦੇ ਮਤਲਬ ਵੱਡੀ ਮਾਤਰਾ 'ਚ ਘਿਓ ਫੜਿਆ, ਜਿਹੜਾ ਕਿ ਬਹੁਤ ਸਸਤਾ ਉੱਥੋਂ ਮਿਲਦਾ ਸੀਗਾ।
ਹਾਂਜੀ ਹਾਂਜੀ।
ਅਸਲ ਦੇ ਵਿੱਚ ਉਹ ਜਿਹੜਾ ਘਿਓ ਸੀਗਾ ਨਕਲੀ ਤਿਆਰ ਕੀਤਾ ਜਾਂਦਾ ਸੀਗਾ, ਪਰ ਉਹ ਦੇਖਣ ਦੇ ਵਿੱਚ ਅਸਲੀ ਵਾਂਗ ਹੀ ਲੱਗਦਾ ਸੀਗਾ। ਮਤਲਬ ਉੱਥੋਂ ਡੇਢ ਦੋ ਸੌ ਰੁਪਏ ਦੇਸੀ ਘਿਓ ਇੱਥੇ ਲੋਕਾਂ ਨੂੰ ਆ ਕੇ ਵੇਚਦੇ ਸੀਗੇ ਗੁੰਮਰਾਹ ਕਰਕੇ ਕਿ ਉੱਥੇ ਗਊਆਂ ਦਾ ਦੁੱਧ ਇਸ ਤਰ੍ਹਾਂ ਜੀ ਸਸਤਾ ਜੀ, ਪਰ ਅਸਲ ਦੇ ਵਿੱਚ ਉਹ ਨਕਲੀ ਘਿਓ ਸੀ। ਪੰਜਾਬ ਦੇ ਵਿੱਚ ਅੱਜ ਵੀ ਬਹੁਤ ਖਾਣ ਪੀਣ ਵਾਲੀਆਂ ਚੀਜ਼ਾਂ ਨਕਲੀ ਵਿਕ ਰਹੀਆਂ। ਫਰੂਟ ਬਹੁਤ ਮਤਲਬ ਜਿਹੜਾ ਸਿੰਥੈਟਿਕ ਇੰਜੈਕਸ਼ਨ, ਕੈਮੀਕਲ ਦੇ ਇੰਜੈਕਸ਼ਨ ਦੇ ਕੇ ਫ ਫਰੂਟ ਨੂੰ ਪਕਾਇਆ ਜਾਂਦਾ ਅਤੇ ਲੋਕਾਂ ਨੂੰ ਵੇਚਿਆ ਜਾਂਦਾ। ਇਸ ਕਰਕੇ ਸਾਡਾ ਸਿਹਤ ਵਿਭਾਗ ਹੈ ਜਿਹੜਾ ਬਿਲਕੁਲ ਸੁਸਤ ਬੈਠਾ, ਆਪਣੇ ਘਰਾਂ 'ਚ ਬੈਠਾ, ਕੋਈ ਚੈਕਿੰਗ ਨਹੀਂ ਹੋ ਰਹੀ ਸ਼ਹਿਰ ਦੇ ਵਿੱਚ ਅਤੇ ਲੋਕਾਂ ਦੀ ਸਿਹਤ ਦੇ ਨਾਲ ਪੂਰੇ ਵੱਡੇ ਪੱਧਰ 'ਤੇ ਖਿਲਵਾੜ ਹੋ ਰਿਹਾ।
ਸਰ, ਤੁਹਾਡਾ ਕੀ ਵਰਕ ਰਹੂਗਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਫੂਡ ਦੇ ਵਿੱਚ?
ਦੇਖੋ, ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਪੂਰੀ ਵੀ ਇਹ ਇਹਦੇ ਇਹਦੇ ਵਿੱਚ ਸੁਧਾਰ ਕੀਤਾ ਜਾ ਸਕੇ, ਪਰ ਪ੍ਰਸ਼ਾਸਨ ਦੀ ਸਹਿਮਤੀ ਤੋਂ ਬਿਨਾਂ ਅਤੇ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਅਸੀਂ ਕਿਸੇ ਨੂੰ ਨਹੀਂ ਮਤਲਬ ਰੋਕ ਟੋਕ ਸਕਦੇ। ਪਰ ਜੇ ਪ੍ਰਸ਼ਾਸਨ ਨਾਲ ਰਲ ਕੇ ਕੰਮ ਕਰੇ, ਲੋਕਾਂ ਦੇ ਜਿਵੇਂ ਸਮਾਜ ਸੇਵੀ ਸੰਸਥਾਵਾਂ ਬਹੁਤ ਇਹ ਇਸ ਗੱਲ ਦੇ ਉੱਤੇ ਜ਼ੋਰ ਦਿੰਦੀਆਂ, ਪਰ ਜਿੰਨਾ ਚਿਰ ਪ੍ਰਸ਼ਾਸਨ ਕਿਸੇ ਨੂੰ ਰੋਕ ਟੋਕ ਨਹੀਂ ਕਰਦਾ, ਆਮ ਇੱਕ ਨਾਗਰਿਕ ਜਾ ਕੇ ਕਿਸੇ ਨੂੰ ਇਸ ਕੰਮ ਤੋਂ ਨਹੀਂ ਰੋਕ ਸਕਦਾ। ਜੇ ਉਹ ਰੋਕਦਾ ਤਾਂ ਪ੍ਰਸ਼ਾਸਨ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਹਰ ਇੱਕ ਬੰਦਾ ਪਿੱਛੇ ਹਟ ਜਾਂਦਾ।
ਆਪਾਂ ਇੱਥੇ ਡੁਪਲੀਕੇਟ ਦੁੱਧ ਦੀ ਗੱਲ ਕੀਤੀ। ਡੁਪਲੀਕੇਟ ਜਿਹੜਾ ਦੁੱਧ ਹੈ, ਉਹਦੇ ਫਾਰਮੂਲੇ YouTube 'ਤੇ ਆਮ ਪਏ ਹੈ। ਤੁਸੀਂ YouTube ਖੋਲ੍ਹੋ ਵੀ ਡੁਪਲੀਕੇਟ ਦੁੱਧ ਕਿਵੇਂ ਤਿਆਰ ਕਰਨਾ ਜਾਂ ਡੁਪਲੀਕੇਟ ਘਿਓ ਕਿਵੇਂ ਤਿਆਰ ਕਰਨਾ, ਫਾਰਮੂਲੇ ਪਿਆ। ਉਹ ਤਿਆਰ ਕਰਕੇ ਵੀ ਵੇਖਿਆ, ਬਿਲਕੁਲ ਤਿਆਰ ਹੋ ਜਾਂਦਾ, ਪਤਾ ਨਹੀਂ ਲੱਗਦਾ ਵੀ ਇਹ ਡੁਪਲੀਕੇਟ ਹੈ, ਓਰੀਜਨਲ। ਪਰ ਜਦੋਂ ਬਿਮਾਰੀਆਂ ਲੱਗਦੀਆਂ ਇਨਸਾਨ ਨੂੰ, ਉਦੋਂ ਡਾਕਟਰ ਪੁਸ਼ਟੀ ਕਰਦੇ ਆ ਵੀ ਤੁਹਾਡੇ ਖਾਣ ਪੀਣ ਦੇ ਵਿੱਚ ਇਹ ਜਾਣੀ ਕਿ ਨਸ਼ੀ ਜਿਹੜਾ ਜ਼ਹਿਰੀਲਾ ਪਦਾਰਥ ਆਇਆ, ਉਹਦੇ ਕਾਰਨ ਫੂਡ ਪੁਆਇਜ਼ਨ ਹੈ। ਕਾਫੀ ਗਰੀਬ, ਆਮ ਤੌਰ 'ਤੇ ਗਰੀਬ ਲੋਕ ਹੀ ਇਸ ਚਪੇਟ ਵਿੱਚ ਆਉਂਦੇ ਆ ਜੀ। ਹੁਣ ਆਹ ਬਠਿੰਡਾ ਬਾਜ਼ਾਰ ਦੇ ਵਿੱਚ ਦੇਖ ਲਓ, ਲੁਧਿਆਣੇ ਬਾਜ਼ਾਰ ਦੇ ਵਿੱਚ ਦੇਖ ਲਓ, ਮਠਿਆਈ ਦੀਆਂ ਦੁਕਾਨਾਂ ਐ ਭਰੀਆਂ ਪਈਆਂ, ਉਹਦੇ ਵਿੱਚ ਜਿਹੜੀ ਕਿ ਸਾਫ਼ ਪਤਾ ਲੱਗਦਾ, ਜੇ ਤੁਸੀਂ ਚੱਕ ਕੇ ਵੀ ਦੇਖ ਲਓ, ਉਹਨੂੰ ਮਸਲ ਕੇ ਦੇਖੋ, ਉਹਦੇ ਵਿੱਚ ਤੁਹਾਨੂੰ ਕੀ ਮਿਲੂਗਾ, ਉਹ ਤੁਸੀਂ ਖੁਦ ਸਮਝਦਾਰ ਹੋ। ਅਤੇ ਲੋਕ ਆਪਣੀ ਬਜਟ ਨੂੰ ਸਹੀ ਰੱਖਣ ਦੇ ਲਈ ਉਹ ਕਰਨ ਲਈ ਸਸਤੀਆਂ ਮਠਿਆਈਆਂ ਲੈ ਕੇ ਬੱਚਿਆਂ ਨੂੰ ਖਵਾਉਂਦੇ ਆ। ਅਤੇ ਪ੍ਰਸ਼ਾਸਨ ਨੂੰ ਮੈਨੂੰ ਨਹੀਂ ਲੱਗਦਾ ਵੀ ਇਸ ਸਾਲ ਤਾਂ ਬਿਲਕੁਲ ਐਕਟੀਵਿਟੀਜ਼ ਹੈ ਨਹੀਂ ਗੀ, ਪਰ ਤੁਹਾਡੇ ਵੱਲੋਂ ਸਰ, ਜਿਹੜੀ ਹਿਊਮਨ ਰਾਈਟ ਵੱਲੋਂ ਕੀ ਐਕਟੀਵਿਟੀਜ਼ ਕੀ ਕਰਨ ਦੇ ਉਪਰਾਲੇ ਹੈ?
ਹਿਊਮਨ ਰਾਈਟ ਤਾਂ ਦੇਖੋ, ਅੱਜ ਕੱਲ੍ਹ ਤਾਂ ਦੁਕਾਨਾਂ ਦੇ ਉੱਤੇ ਮੈਂ ਮਤਲਬ ਵਰਤਿਆ ਤਾਂ ਨਹੀਂ, ਪਰ ਦੇਖਿਆ, ਕਹਿੰਦੇ ਇੱਕ ਇਸ ਤਰ੍ਹਾਂ ਦੁੱਧ ਵੀ ਆਉਂਦਾ ਵੀ ਤੁਸੀਂ ਉਹਨੂੰ ਦੁੱਧ ਨੂੰ ਲੈ ਲਓ ਅਤੇ ਇੱਕ ਮਹੀਨੇ ਤੀਕਰ ਜਾਂ ਹਫ਼ਤੇ ਤੀਕਰ ਉਹ ਦੁੱਧ ਖਰਾਬ ਨਹੀਂ ਹੁੰਦਾ।
ਨਹੀਂ ਖਰਾਬ ਹੁੰਦਾ ਜੀ।
ਜੇ ਖਰਾਬ ਨਹੀਂ ਹੁੰਦਾ, ਇਹਦਾ ਮਤਲਬ ਇਹ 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 ਹੰਡਰਡ ਪਰਸੈਂਟ ਸ਼ੋਅਰ ਹੈ ਕਿ ਉਹ ਦੁੱਧ ਦੁੱਧ ਪਿਓਰ ਨਹੀਂ ਗਾ, ਕਿਉਂਕਿ ਦੁੱਧ ਤਾਂ ਜਦੋਂ ਚੋਇਆ ਅਤੇ ਦੂਸ ਆਪਾਂ ਦੋ ਦਿਨ ਤੋਂ ਵੱਧ ਰੱਖ ਹੀ ਨਹੀਂ ਸਕਦੇ।
ਜੇ ਅਸੀਂ ਘਰੇ ਉਹਨੂੰ ਉਬਾਲਾ ਦੇ ਕੇ ਜਾਂ ਉਹਨੂੰ ਰੱਖ ਕੇ ਫਰਿੱਜ 'ਚ ਵੀ ਰੱਖਦੇ ਹਾਂ ਦੋ ਜਾਂ ਤਿੰਨ ਦਿਨ, ਉਹ ਫਰਿੱਜ ਦੇ ਵਿੱਚ ਪਿਆ ਹੋਵੇ ਤਾਂ ਚੱਲਦਾ। ਪਰ ਇਹ ਦੁਕਾਨਾਂ 'ਤੇ ਪਿਆ ਹਫ਼ਤਾ ਹਫ਼ਤਾ ਦਸ ਦਿਨ ਦੁੱਧ ਖਰਾਬ ਨਹੀਂ ਹੁੰਦਾ। ਉਹ ਉਹ ਉਸ ਤਰ੍ਹਾਂ ਦੇ ਦੁੱਧ ਦੀ ਸਰਕਾਰ ਨੂੰ ਵੱਡੇ ਪੱਧਰ 'ਤੇ ਉਹਦੀ ਚੈਕਿੰਗ ਕਰਨੀ ਚਾਹੀਦੀ ਵੀ ਕਿਉਂ ਨਹੀਂ ਖਰਾਬ ਹੁੰਦਾ, ਕੀ ਕਾਰਨ ਉਹਦਾ। ਮਤਲਬ ਜਦੋਂ ਉਹਨਾਂ ਲੋਕਾਂ ਦੇ ਉੱਤੇ ਤਾਂ ਮੈਂ ਕਹਿੰਦਾ ਵੀ ਤਿੰਨ ਸੌ ਦੋ ਦਾ ਪਰਚਾ ਦਰਜ ਕਰਨਾ ਚਾਹੀਦਾ ਸਰਕਾਰ ਨੂੰ, ਕਿਉਂਕਿ ਉਹ ਉਹ ਲੋਕਾਂ ਦੇ ਲੋਕਾਂ ਨੂੰ ਮੌਤ ਮੌਤ ਦੇ ਰਸਤੇ ਵੱਲ ਲਿਜਾ ਰਹੇ ਆ।
ਤਿੰਨ ਸੌ ਦੋ ਦਾ ਪਰਚਾ ਦਰਜ ਕਰਨਾ,
ਇਹੋ ਜਿਹੀਆਂ ਮਤਲਬ ਜਿਹੜੀਆਂ ਜ਼ਹਿਰੀਲੀਆਂ ਚੀਜ਼ਾਂ, ਜ਼ਹਿਰੀਲੀਆਂ ਦਵਾਈਆਂ ਸਬਜ਼ੀਆਂ ਦੇ ਵਿੱਚ ਅਤੇ ਫਰੂਟ ਦੇ ਵਿੱਚ ਉਹਨੂੰ ਯੂਜ਼ ਕਰਕੇ ਲੋਕਾਂ ਨੂੰ ਮੌਤ ਦੇ ਵੱਲ ਲੈ ਕੇ ਜਾ ਰਹੇ ਆ। ਪਰ ਜੇ ਜੇ ਕੋਈ ਬੰਦਾ ਕਿਸੇ ਨੂੰ ਵੈਸੇ ਮੌਤ ਦਿੰਦਾ ਜਾਂ ਕਿਸੇ ਨੂੰ ਮਾਰ ਦਿੰਦਾ ਤਾਂ ਉਹ ਤਿੰਨ ਸੌ ਦੋ ਦਾ ਪਰਚਾ ਦਰਜ ਹੁੰਦਾ, ਅਤੇ ਉਹਨਾਂ ਦੇ ਉੱਤੇ ਵੀ ਤਿੰਨ ਸੌ ਦੋ ਦੀ ਐਫ I R ਦਰਜ ਕਰਕੇ ਉਹਨਾਂ ਨੂੰ ਜੇਲ੍ਹ ਅੰਦਰ ਦੇਣਾ ਚਾਹੀਦਾ।
ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਬਿਲਕੁਲ ਸਿੱਧੂ ਸਾਹਿਬ, ਹਾਲਾਂਕਿ ਸਾਡਾ ਕੰਮ ਨਹੀਂ ਹੈਗਾ, ਪਰ ਮੈਂ ਪਰਸਨਲ ਤੌਰ ਤੇ ਇੱਕ ਬਠਿੰਡਾ ਜਿਹੜਾ ਫੋਰਟ ਹੈ, ਕਿਲ੍ਹੇ ਦੀ ਬੈਕ ਸਾਈਡ ਤੇ ਦੁਕਾਨ ਹੈ ਇੱਕ, ਜਿੱਥੇ ਕਿ ਡੁਪਲੀਕੇਟ ਸਰ੍ਹੋਂ ਦਾ ਤੇਲ ਸ਼ਰੇਆਮ ਵਿਕਦਾ ਹੈ। ਅਤੇ ਮੈਂ ਉਹ ਤੇਲ ਜਿਹੜਾ ਨਾ, ਘਰੇਲੂ ਇੱਕ ਨੁਸਖਾ ਹੈ ਜੀ, ਉਹਦੇ ਵਿੱਚ ਕੀ ਹੈ, ਜੇ ਸਰ੍ਹੋਂ ਦਾ ਤੇਲ ਤੁਸੀਂ ਦੇਖਣਾ ਨਾ, ਸਰ੍ਹੋਂ ਦਾ ਤੇਲ ਕਦੇ ਜੰਮਦਾ ਨਹੀਂ ਸਰ। ਤੁਸੀਂ ਉਹ ਦੋ ਕਟੋਰੀਆਂ ਵਿੱਚ ਇੱਕ ਡੁਪਲੀ ਤੁਸੀਂ ਆਮ ਆਮ ਪਾ ਲਓ, ਜਿਹੜਾ ਆਮ ਤੇਲ ਮਾਰਕੀਟ ਦੇ ਵਿੱਚ ਮਿਲਦਾ ਉਹ ਪਾ ਲਓ, ਜਿਹੜਾ ਅਸਲੀ ਕੰਪਨੀ ਦਾ ਤੇਲ ਉਹ ਪਾ ਲਓ, ਡੁਪਲੀਕੇਟ ਜੰਮ ਜੂਗਾ ਸਰ। ਤੇਲ ਕਦੇ ਜੰਮਦਾ ਹੁੰਦਾ?
ਨਹੀਂ, ਸਰ੍ਹੋਂ ਦਾ ਤੇਲ ਤੇ ਸਰ੍ਹੋਂ ਦਾ ਤੇਲ ਨਹੀਂ ਜੰਮਦਾ ਹੁੰਦਾ, ਐਡੀ ਗੱਲ ਨਹੀਂ ਕੋਈ, ਨਾ ਹੀ ਮਤਲਬ ਜਿਹੜਾ ਨਾਰੀਅਲ ਤੇਲ ਵੀ ਨਹੀਂ ਜੰਮਦਾ ਹੁੰਦਾ। ਉਹ ਜੰਮਦਾ ਥੋੜ੍ਹਾ ਪਰ ਇੰਨਾ ਨਹੀਂ ਹੁੰਦਾ। ਪਰ ਇਹਦੇ 'ਚ ਸਿਸਟਮ ਕੀ ਹੈ, ਜਦੋਂ ਅਸੀਂ ਤਾਂ ਮੈਂ ਤਾਂ ਖੁਦ ਕਹਿ ਰਿਹਾ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ ਨਕਲੀ ਚੀਜ਼ਾਂ ਵਿਕ ਰਹੀਆਂ, ਸਰ੍ਹੋਂ ਦਾ ਤੇਲ ਵੀ ਵਿਕ ਰਿਹਾ, ਰਿਫਾਈਨਡ ਵੀ ਵਿਕ ਰਿਹਾ, ਫਰੂਟ ਵੀ ਵਿਕ ਰਿਹਾ, ਮਠਿਆਈਆਂ ਵੀ ਨਕਲੀ ਵਿਕ ਰਹੀਆਂ। ਪਰ ਇਹ ਤਾਂ ਉਹਦੀ ਉਹਦੀ ਜਿਹੜੀ ਅਥਾਰਟੀ ਉਹ ਤਾਂ ਉਹ ਤਾਂ ਹੈਲਥ ਡਿਪਾਰਟਮੈਂਟ ਹੈ ਨਾ, ਉਹਨੂੰ ਉਹਨੂੰ ਚੈੱਕ ਕਰਨਾ।
ਮੈਂ ਡਾਕਟਰਾਂ ਨੂੰ ਫੋਨ ਕਰ ਕਰ ਥੱਕ ਗਿਆ ਜੀ। ਮੈਂ ਦੱਸਿਆ ਵੀ ਇੱਥੇ ਆ, ਹਾਲਾਂਕਿ ਸਾਡਾ ਕੰਮ ਨਹੀਂ, ਪਰਸਨਲ ਅਗਲਾ ਸਾਡੇ ਨਾਲ ਖੁੰਦਕ ਕਰਕੇ ਬਹਿ ਜਾਂਦਾ, ਕਿਉਂਕਿ ਸਮਾਜ ਦੇ ਵਿੱਚ ਸਾਡਾ ਫਰਜ਼ ਬਣਦਾ ਵੀ ਦੱਸਣਾ ਪ੍ਰਸ਼ਾਸਨ ਨੂੰ ਵੀ ਇੱਥੇ ਇਹ ਗਲਤ ਹੋ ਰਿਹਾ, ਇੱਥੇ ਇਹ ਗਲਤ ਹੋ ਰਿਹਾ। ਸਾਡੇ ਦੱਸਣ ਦੇ ਬਾਵਜੂਦ ਵੀ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ। ਸਰ੍ਹੋਂ ਤੇਲ ਦੀ ਗੱਲ ਕਰਦਾ ਸੀ, ਮੈਂ ਉਹਨਾਂ ਨੂੰ ਆਪਦੇ ਤੌਰ 'ਤੇ ਕੰਪਲੇਂਟ ਵੀ ਕੀਤੀ, ਹਾਲਾਂਕਿ ਉਹ ਬੰਦਾ ਮੇਰੇ ਨਾਲ ਪਰਸਨਲ ਦੁਸ਼ਮਣੀ ਲਾ ਲਾ ਕੇ ਬਹਿ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਲੋਕਾਂ ਦੀ ਭਲਾਈ ਲਈ ਕੋਈ ਦੁਸ਼ਮਣੀ ਕਰਦਾ ਕਰ ਲੇ, ਪਰ ਪ੍ਰਸ਼ਾਸਨ ਇੰਨੀ ਗੂੜ੍ਹੀ ਨੀਂਦ ਸੁੱਤਾ ਹੋਇਆ ਹੈ, ਇਹ ਜਾਗੂਗਾ ਕਿਵੇਂ ਸਰ?
ਜਾਗੂ ਤਾਂ ਦੇਖੋ ਸਰਕਾਰ ਸਖਤੀ ਕਰੂ ਤਾਂ ਹੀ ਜਾਗੂ, ਲੋਕਾਂ ਤੋਂ ਤਾਂ ਪ੍ਰਸ਼ਾਸਨ ਹੈਗਾ ਬੇਪਰਵਾਹ, ਲੋਕਾਂ ਦੀ ਕੰਪਲੇਂਟ ਕੰਪਲੇਂਟਾਂ ਜਿਹੜੀਆਂ ਨਹੀਂ ਸੁਣ ਰਿਹਾ, ਕਿਉਂਕਿ ਇਹਨਾਂ ਦੀ ਉੱਧਰ ਕੋਈ ਜਾਂ ਤਾਂ ਕੋਈ ਸੈਟਿੰਗ ਹੁੰਦੀ ਹੈ ਨਕਲੀ ਚੀਜ਼ ਵੇਚਣ ਵਾਲੇ ਨਾਲ, ਜਾਂ ਇਹਨਾਂ ਦਾ ਮੈਨੂੰ ਨਹੀਂ ਪਤਾ ਕੀ ਰਿਸ਼ਤਾ ਉਹਨਾਂ ਨਾਲ। ਪਰ ਜਿੰਨਾ ਚਿਰ ਸਰਕਾਰ ਇਹਨਾਂ ਨੂੰ ਸਖਤੀ ਨਾਲ ਹਦਾਇਤ ਨਹੀਂ ਕਰਦੀ ਕਿ ਇਹਦੀ ਸਾਰੇ ਸ਼ਹਿਰ ਦੇ ਵਿੱਚ ਚੈਕਿੰਗ ਕਰਕੇ ਉਹਦੀ ਰਿਪੋਰਟ ਕੀਤੀ ਜਾਵੇ, ਉਨਾ ਚਿਰ ਪ੍ਰਸ਼ਾਸਨ ਨਹੀਂ ਜਾਗਦਾ।
ਤੁਹਾਡੀ ਗੱਲ ਇੱਕ ਨਾ ਬਿਲਕੁਲ ਗੱਲ ਹੈ ਵੀ ਇਹਨਾਂ ਦੇ ਪ੍ਰਸ਼ਾਸਨ ਆਉਂਦਾ, ਸੈਂਪਲ ਭਰ ਕੇ ਲੈ ਜਾਂਦਾ, ਉਹ ਕਹਿੰਦਾ ਸੈਂਪਲ ਭਰ ਕੇ ਦੇਤਾ ਜੀ, ਉੱਥੋਂ ਰਿਪੋਰਟ ਆਊਗੀ ਫਿਰ ਅਸੀਂ ਪਰਚਾ ਦਰਜ ਕਰਾਂਗੇ। ਤੁਸੀਂ ਜਿਵੇਂ ਕਿ ਗੱਲ ਕੀਤੀ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ, ਕਿਉਂਕਿ ਕਾਤਲ ਹੈ ਲੋਕ।
ਸੈਂਪਲ ਸੈਂਪਲ ਹੀ ਰਹਿ ਜਾਂਦਾ ਜੀ, ਉਸ ਦੀ ਕੋਈ ਰਿਪੋਰਟ ਨਹੀਂ ਆਉਂਦੀ। ਬਾਅਦ 'ਚ ਸੈਂਪਲ ਭਰਨ ਤੋਂ ਬਾਅਦ ਇਹਨਾਂ ਦੀ ਸੈਟਿੰਗ ਹੋ ਜਾਂਦੀ ਅਤੇ ਉਹਨੂੰ ਉਹਨੂੰ ਉੱਥੇ ਮਤਲਬ ਉਹ ਉਹ ਉਹਨੂੰ ਕਾਨੂੰਨ ਦੇ ਵਿੱਚ ਤਾਂ ਬਦਲਾਅ, ਕਾਨੂੰਨ ਦੇ ਵਿੱਚ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜਾ ਵੀ ਇਨਸਾਨ ਕੋਈ ਵੀ, ਚਾਹੇ ਦੁਕਾਨਦਾਰ, ਚਾਹੇ ਫਰੂਟ ਦਾ, ਚਾਹੇ ਕੋਈ ਖਾਣ ਪੀਣ ਵਾਲੀ ਚੀਜ਼ ਕੋਈ ਵੀ ਪੈਦਾ ਕਰਦਾ, ਜੇ ਉਹ ਉਹਦੀਆਂ ਚੀਜ਼ਾਂ ਬੰਦੇ ਨੂੰ ਮੌਤ ਵੱਲ ਲੈ ਕੇ ਜਾ ਰਹੀਆਂ ਤਾਂ ਉਹਦੇ ਉੱਤੇ ਐਫ ਉਹ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਜੇ ਕਿਸੇ ਨੂੰ ਮਾਰਨ ਵਾਸਤੇ।
ਕਾਨੂੰਨ 'ਚ ਬਦਲਾਅ ਦੀ ਲੋੜ ਹੈ ਜੀ। ਬਿਲਕੁਲ ਜੀ, ਤਿੰਨ ਸੌ ਦੋ ਦਾ ਪਰਚਾ, ਦੇਖੋ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਜਿਹੜਾ ਬੰਦਾ ਕਿਸੇ ਨੂੰ ਮੌਤ ਦੇ ਰਿਹਾ ਹੈ ਉਹਦੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ, ਉਹਦੇ ਤੇ ਚਾਰ ਸੌ ਵੀਹ ਦਾ ਪਰਚਾ ਵੀ, ਕਿਉਂਕਿ ਲੋਕਾਂ ਨਾਲ ਉਹ ਫਰਾਡ ਵੀ ਕਰ ਰਿਹਾ ਜੀ। ਸਿਰਫ ਸੈਂਪਲ ਭਰ ਕੇ ਸੈਂਪਲ ਭਰ ਕੇ ਆਪਦਾ ਖਹਿੜਾ ਛੁਡਾ ਲੈਂਦੇ ਜੀ ਅਫਸਰ।
ਬਿਲਕੁਲ ਹੋਣਾ ਚਾਹੀਦਾ ਇਹਦੇ ਉੱਤੇ, ਇਹ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ, ਪੰਜਾਬ ਸਰਕਾਰ ਨੂੰ ਸਪੈਸ਼ਲ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ।
ਮੈਂ ਪਿਛਲੇ ਬੀਤੇ ਦਿਨਾਂ ਦੀ ਗੱਲ ਕਰਦਾ, ਇੱਕ ਨਾ ਹੈਲਥ ਡਿਪਾਰਟਮੈਂਟ ਦਾ ਆਫੀਸਰ ਸੀਗਾ ਜਿਹੜੇ ਕਿ ਦੋ ਸੌ ਰੁਪਇਆ ਮਹੀਨਾ ਜੀ ਇਹਨਾਂ ਤੋਂ, ਦੁਕਾਨ ਵਾਲਿਆਂ ਤੋਂ ਇਕੱਠਾ ਕਰਕੇ ਲੈ ਜਾਂਦਾ ਸੀ। ਉਹ 'ਤੇ ਕਾਨੂੰਨੀ ਕਾਰਵਾਈ ਹੋਈ ਹੈ। ਦੋ ਦੋ ਸੌ ਰੁਪਇਆ ਇਕੱਠਾ ਕਰਕੇ ਆਪਦਾ ਢਿੱਡ ਤਾਂ ਭਰਿਆ, ਪਰ ਉਹਨੂੰ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਮੇਰੇ ਵੀ ਜਵਾਕ ਖਾਣਗੇ।
ਉਹਦੇ ਬੱਚੇ ਵੀ ਤਾਂ ਬਾਜ਼ਾਰ 'ਚੋਂ ਮਠਿਆਈ ਲੈ ਕੇ ਖਾਂਦੇ ਆ। ਉਹ ਦੋ ਦੋ ਸੌ ਜਿੰਨਾ ਇਕੱਠਾ ਕਰਦੇ, ਉਸ ਤੋਂ ਜਿਸ ਜਿਸ ਦਿਨ ਉਹਦੇ ਬੱਚੇ ਨੂੰ ਕੋਈ ਪ੍ਰੋਬਲਮ ਆ ਗਈ, ਉਹਨੂੰ ਕੈਂਸਰ ਹੋ ਗਿਆ ਜਾਂ ਕੋਈ ਲੀਵਰ 'ਚ ਪ੍ਰੋਬਲਮ ਆ ਗਈ ਜਾਂ ਕਿਡਨੀ 'ਚ ਆ ਗਈ, ਉਹਨੇ ਦੋ ਦੋ ਸੌ ਨਾਲ ਉਨੇ ਪੈਸੇ ਇਕੱਠੇ ਨਹੀਂ ਕਰੇ ਹੋਣੇ ਜਿੰਨੇ ਉਹਨੂੰ ਇਲਾਜ ਦੇ ਉੱਤੇ ਖਰਚ ਕਰਨੇ ਪੈਣਗੇ। ਅੱਜ ਕੱਲ੍ਹ ਇਲਾਜ ਬੜੇ ਮਹਿੰਗੇ ਆ। ਤੁਸੀਂ ਕਿਡਨੀ 'ਚ ਪ੍ਰੋਬਲਮ ਆ ਜੇ, ਕੋਈ ਲੀਵਰ ਦੀ ਟਰਾਂਸਪਲਾਂਟ ਕਰਨੀ ਪੈ ਜੇ, ਕੋਈ ਪਿੱਤੇ 'ਚ ਆ ਜੇ, ਤਾਂ ਲੱਖ ਦੋ ਲੱਖ ਰੁਪਏ ਤਾਂ ਮਾਮੂਲੀ ਗੱਲ ਆ, ਉਹ 'ਤੇ ਲੱਗ ਜਾਂਦਾ। ਪ੍ਰਾਈਵੇਟ ਡਾਕਟਰ ਤਾਂ ਪਹਿਲਾਂ ਹੀ ਕਹਿੰਦੇ ਵੀ ਲੱਖ ਰੁਪਏ ਜਮ੍ਹਾਂ ਕਰਾ ਦਿਓ ਜੀ, ਫਿਰ ਪੇਸ਼ੈਂਟ ਹੀ ਫਿਰ ਐਡਮਿਟ ਕਰਦੇ ਆ ਜਾਂ ਪੰਜਾਹ ਹਜ਼ਾਰ ਜਮ੍ਹਾਂ ਕਰਵਾ ਦਿਓ। ਇਸ ਕਰਕੇ ਉਹਨਾਂ ਨੂੰ ਆਪਦੇ ਦੋ ਸੌ ਚਾਰ ਸੌ ਪਿੱਛੇ ਪੂਰੀ ਲੋਕਾਂ ਦੇ ਮਤਲਬ ਜਾਨ ਮਾਲ ਦੀ ਰਾਖੀ ਦੀ ਬਜਾਏ ਉਹਨਾਂ ਨੇ ਖਿਲਵਾੜ ਨਹੀਂ ਕਰਨਾ ਚਾਹੀਦਾ ਔਰ ਆਪਦੀ ਡਿਊਟੀ ਜਿਹੜੀ ਇਮਾਨਦਾਰੀ ਨਾਲ ਅਤੇ ਨਿਭਾਉਣੀ ਚਾਹੀਦੀ ਹੈ ਪੂਰੀ।
ਦੇਖੋ, ਉਹ ਮੈਂ ਇਹ ਗੱਲ ਬਿਲਕੁਲ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਸਾਰੀ ਗੱਲ ਦਾ ਪਤਾ ਵੀ ਕਿੱਥੇ ਕੀ ਵੇਚਦਾ ਕਿੱਥੇ। ਮੈਂ ਫਿਰ ਅਪੀਲ ਕਰਨਾ ਚਾਹੁੰਦਾ ਕਿ ਆਫੀਸਰ ਜਿਹੜੇ ਹੈਗੇ ਆ, ਇਸ ਡਿਪਾਰਟਮੈਂਟ ਨਾਲ ਸੰਬੰਧਿਤ ਆਫੀਸਰ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕੱਲ੍ਹ ਨੂੰ ਤੁਹਾਡੇ ਬੱਚਿਆਂ 'ਤੇ ਵੀ ਇਹ ਅਸਰ ਪੈ ਸਕਦਾ। ਅੱਜ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਨਾ ਰੋਕਿਆ ਤਾਂ ਆਪਣੀ ਆਪਣੇ ਪਰਿਵਾਰ, ਉਹ ਲੋਕਾਂ ਦੇ ਪਰਿਵਾਰ ਜਿਹੜੇ ਜੇ ਆਪ ਜਿਹੜੇ ਪਰਿਵਾਰ ਆ, ਉਹਨਾਂ ਉਹਨਾਂ ਦਾ ਨੁਕਸਾਨ ਹੋਊਗਾ, ਤੁਹਾਡਾ ਖੁਦ ਦਾ ਵੀ ਨੁਕਸਾਨ ਹੋਊਗਾ। ਜਦੋਂ ਖੁਦ ਦਾ ਨੁਕਸਾਨ ਹੋਊਗਾ ਫਿਰ ਤੁਸੀਂ ਪਛਤਾਓਗੇ, ਫਿਰ ਕੁਛ ਨਹੀਂ ਬਣਨਾ ਜੀ। ਬਠਿੰਡਾ ਤੋਂ ਪੀ ਐਸ ਚੌਹਾਨ।
ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਦੱਸ ਦਈਏ ਕਿ ਜਿੱਥੇ ਤਿਉਹਾਰਾਂ ਤੋਂ ਪਹਿਲਾਂ ਸਿਹਤ ਵਿਭਾਗ ਜਿਹੜਾ ਆ ਉਹ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ, ਤੇ ਉੱਥੇ ਹੀ ਸਿਹਤ ਵਿਭਾਗ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਕੋਲਡ ਸਟੋਰ ਦੇ ਵਿੱਚ ਛਾਪਾ ਮਾਰਿਆ ਗਿਆ। ਜਦ ਕੋਲਡ ਸਟੋਰ ਦੇ ਵਿੱਚ ਛਾਪਾ ਮਾਰਿਆ ਗਿਆ ਤਾਂ ਉਸ ਵਕਤ ਕਈ ਮਿਠਾਈਆਂ ਨੂੰ ਨਸ਼ਟ ਕੀਤਾ ਗਿਆ, ਜਿਸ ਦੇ ਵਿੱਚ ਖੋਇਆ ਹੋ ਗਿਆ, ਚਮਚਮ ਹੋ ਗਈ, ਰਸਗੁੱਲੇ ਹੋ ਗਏ, ਇਹਨਾਂ ਚੀਜ਼ਾਂ ਸਾਰੀਆਂ ਨੂੰ ਨਸ਼ਟ ਕੀਤਾ ਗਿਆ। ਤਾਂ ਦੀਵਾਲੀ ਤੋਂ ਪਹਿਲਾਂ ਸਿਹਤ ਵਿਭਾਗ ਨੇ ਕੋਲਡ ਸਟੋਰ ਤੇ ਛਾਪਾ ਮਾਰਿਆ ਹੈ ਤੇ ਮਿਠਾਈ ਨੂੰ ਨਸ਼ਟ ਕੀਤਾ ਹੈ। ਦੱਸ ਦਈਏ ਕਿ ਇਨੀ ਦਿਨੀ ਤਿਉਹਾਰਾਂ ਦੇ ਸੀਜ਼ਨਾਂ ਦੇ ਦੌਰਾਨ ਸਿਹਤ ਵਿਭਾਗ ਦੇ ਵੱਲੋਂ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ ਕਿ ਭਾਈ ਜੇਕਰ ਮਿਠਾਈ ਵਗੈਰਾ ਲੈ ਰਹੇ ਹੋ ਤਾਂ ਚੰਗੀ ਜਗ੍ਹਾ ਤੋਂ ਲਓ ਅਤੇ ਸਾਫ਼ ਸੁਥਰੀ ਥਾਂ ਤੋਂ ਲਓ, ਤਾਂ ਜੋ ਤੁਹਾਡੀ ਸਿਹਤ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਖਿਲਵਾੜ ਕੋਈ ਵਿਅਕਤੀ ਨਾ ਕਰ ਸਕੇ। ਪਰ ਤਿਉਹਾਰਾਂ ਦੇ ਸੀਜ਼ਨਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਵੱਧ ਮੁਨਾਫਾ ਕਮਾਉਣ ਦੇ ਲਈ ਜੋ ਦੁਕਾਨਦਾਰ ਨੇ ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ, ਪਰ ਉਸੇ ਦੇ ਤਹਿਤ ਸਿਹਤ ਵਿਭਾਗ ਨੇ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ। ਸਿਹਤ ਵਿਭਾਗ ਨੇ ਇੱਕ ਕੋਲਡ ਸਟੋਰ ਦੇ ਵਿੱਚ ਛਾਪਾ ਮਾਰਿਆ ਹੈ, ਜਿੱਥੇ ਕਿ ਸਿਹਤ ਵਿਭਾਗ ਨੇ ਛਾਪਾ ਮਾਰ ਕੇ ਮਿਠਾਈ ਨੂੰ ਨਸ਼ਟ ਕੀਤਾ ਹੈ। ਦੇਖ ਸਕਦੇ ਹੋ ਕਿ ਜ਼ਮੀਨ ਦੇ ਅੰਦਰ ਇੱਕ ਟੋਆ ਪੁੱਟ ਕੇ ਉਸ ਦੇ ਅੰਦਰ ਚਮਚਮ, ਰਸਗੁੱਲੇ, ਖੋਆ ਇਹ ਸਭ ਨੂੰ ਜਿਹੜਾ ਆ ਉੱਥੇ ਨਸ਼ਟ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਿਹਤ ਵਿਭਾਗ ਨੇ ਐਕਸ਼ਨ ਮੋਡ ਦੇ ਵਿੱਚ ਆ ਕੇ ਇਹ ਕਦਮ ਚੁੱਕਿਆ ਹੈ ਅਤੇ ਲੋਕਾਂ ਨੂੰ ਸੁਚੇਤ ਕੀਤਾ ਹੈ ਕਿ ਜੇਕਰ ਤੁਸੀਂ ਵੀ ਮਿਠਾਈ ਖਾਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਖਰਾਬ ਮਿਠਾਈਆਂ ਨੂੰ ਕਿਸ ਤਰੀਕੇ ਦੇ ਨਾਲ ਨਸ਼ਟ ਕੀਤਾ ਜਾ ਰਿਹਾ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਹੁਣ ਲਗਾਤਾਰ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਦੱਸ ਦਈਏ ਕਿ ਜਿੱਥੇ ਤਿਉਹਾਰਾਂ ਤੋਂ ਪਹਿਲਾਂ ਸਿਹਤ ਵਿਭਾਗ ਜਿਹੜਾ ਆ ਉਹ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਸਿਹਤ ਵਿਭਾਗ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਕੋਲਡ ਸਟੋਰ ਦੇ ਵਿੱਚ ਛਾਪਾ ਮਾਰਿਆ ਗਿਆ। ਜਦ ਕੋਲਡ ਸਟੋਰ ਦੇ ਵਿੱਚ ਛਾਪਾ ਮਾਰਿਆ ਗਿਆ ਤਾਂ ਉਸ ਵਕਤ ਕਈ ਮਿਠਾਈਆਂ ਨੂੰ ਨਸ਼ਟ ਕੀਤਾ ਗਿਆ, ਜਿਸ ਦੇ ਵਿੱਚ ਅ, ਖੋਇਆ ਹੋ ਗਿਆ, ਚਮਚਮ ਹੋ ਗਈ, ਰਸਗੁੱਲੇ ਹੋ ਗਏ, ਇਹਨਾਂ ਚੀਜ਼ਾਂ ਸਾਰੀਆਂ ਨੂੰ ਨਸ਼ਟ ਕੀਤਾ ਗਿਆ। ਤਾਂ ਦੀਵਾਲੀ ਤੋਂ ਪਹਿਲਾਂ ਸਿਹਤ ਵਿਭਾਗ ਨੇ ਕੋਲਡ ਸਟੋਰ ਤੇ ਛਾਪਾ ਮਾਰਿਆ ਹੈ ਤੇ ਮਿਠਾਈ ਨੂੰ ਨਸ਼ਟ ਕੀਤਾ ਹੈ। ਦੱਸ ਦਈਏ ਕਿ ਇਨੀ ਦਿਨੀ ਤਿਉਹਾਰਾਂ ਦੇ ਸੀਜ਼ਨਾਂ ਦੇ ਦੌਰਾਨ ਸਿਹਤ ਵਿਭਾਗ ਦੇ ਵੱਲੋਂ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ ਕਿ ਭਾਈ ਜੇਕਰ ਮਿਠਾਈ ਵਗੈਰਾ ਲੈ ਰਹੇ ਹੋ ਤਾਂ ਚੰਗੀ ਜਗ੍ਹਾ ਤੋਂ ਲਓ ਅਤੇ ਸਾਫ਼ ਸੁਥਰੀ ਥਾਂ ਤੋਂ ਲਓ, ਤਾਂ ਜੋ ਤੁਹਾਡੀ ਸਿਹਤ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਖਿਲਵਾੜ ਕੋਈ ਵਿਅਕਤੀ ਨਾ ਕਰ ਸਕੇ।